ਸੂਰਮਿਆਂ ਦੇ ਗੋਲੀਆਂ ਵੱਜਦੀਆਂ ਘਾਇਲ ਹੋ ਕੇ ਧਰਤੀ ਤੇ ਘੁੰਮ ਕੇ ਡਿੱਗਦੇ ਐ।
ਕਰ ਮਾਰ ਮਾਰ ਊਪਰ ਪਰੰਤ।
ਮਾਰ ਲਓ ਮਾਰ ਲਓ ਕਹਿ ਕੇ ਸੂਰਮੇ ਇੱਕ ਦੂਜੇ ਤੇ ਚੜ੍ਹਦੇ ਵੱਧਦੇ ਜਾ ਰਹੇ ਐ।
ਕੁਛ ਢਰਿਓ ਪਾਣ ਤਬ ਦਿਓ ਸਮਦ।
ਕੁਝ ਸਾਧ ਸੰਗਤ ਜੀ ਸੂਰਜ ਢਲ ਗਿਆ। ਕੁਛ ਦਿਓਸ ਮੱਧ ਦੁਪਹਿਰ ਤੋਂ ਪਿੱਛੋਂ ਤਦੋਂ ਕੁਝ ਸੂਰਜ ਢਲ ਗਿਆ ਸੀ।
ਭਿਰੇ ਪਰੇ ਸੂਰ ਚਹਿ ਜੀਤ ਜੁਧ।
ਤੇ ਭਿੜ ਰਹੇ ਸੂਰਮੇ ਜੰਗ ਵਿੱਚ ਯੁੱਧ ਕਰਨਾ ਚਾਹੁੰਦੇ, ਜਿੱਤਣਾ ਚਾਹੁੰਦੇ।
ਕੜਕੰਤ ਦਿਹੀ ਛੁਟਕੰਤ ਜਵਾਲ।
ਤੇ ਗੋਲੀਆਂ ਚੱਲ ਰਹੀਆਂ ਨੇ ਤੇ ਬੜੀ ਆਵਾਜ਼ ਆ ਰਹੀ ਹੈ।
ਕਸਿਅੰਤ ਬਹੁਰ ਬਰੂਦ ਡਾਲ।
ਤੇ ਨਾਲ ਦੀ ਨਾਲ ਸੂਰਮੇ ਬੰਦੂਕ ਇੱਕ ਚੱਲਦੀ ਦੂਜੀ ਨੂੰ ਤਿਆਰ ਕਰ ਦਿੰਦੇ ਐ।
ਛਣਕੰਤ ਲਗਤ ਗਜ ਫੇਰ ਫੇਰ।
ਜਿਹੜੇ ਬੰਦੂਕ ਨੂੰ ਸਾਫ਼ ਕਰਨ ਵਾਲੇ ਗਜ ਬੰਦੂਕ ਵਿੱਚ ਚੱਲਦੇ ਆ ਨਾ ਫੁੱਲਤਰੂ, ਉਹਨਾਂ ਦਾ ਖੜਕਾ ਬੜਾ ਹੈ।
ਗੁਲਕਾਨ ਠੋਕਰ ਪਹੇਰ ਹੇਰ।
ਗੋਲੀਆਂ ਬਰੂਦ ਭਰ ਕੇ ਠੋਕ ਠੋਕ ਕੇ ਸੂਰਮੇ ਦਿੰਦੇ ਆ।
ਤਰਿਅੰਤ ਸ਼ਿਸ਼ਤ ਤੋਰਾ ਸੁਜੋਰ।
ਤੇ ਸਾਧ ਸੰਗਤ ਜੀ ਸੇਧ ਬੰਨ੍ਹ ਕੇ ਤੇ ਸੂਰਮੇ ਸ਼ਿਸ਼ਤ ਕਹਿੰਦੇ ਸੇਧ ਨੂੰ, ਸੇਧ ਬੰਨ੍ਹ ਕੇ ਬੰਦੂਕ ਚਲਾਉਂਦੇ ਦੁਸ਼ਮਣ ਵੱਲ।
ਦੁਖਿਅੰਤ ਪਲੀਤਾ ਠੌਰ ਠੌਰ।
ਤੇ ਪਲੀਤੇ ਧੁਖ ਰਹੇ, ਜਿਵੇਂ ਪਟਾਕੇ ਨੂੰ ਨਹੀਂ ਅੱਗ ਲਾਈ ਦੀ ਬੱਤੀ ਨੂੰ, ਪੁਰਾਣੇ ਟਾਈਮਾਂ ਵਿੱਚ ਇਉਂ ਅੱਗ ਲਾਈ ਜਾਂਦੀ ਸੀ ਪਲੀਤੇ ਨੂੰ। ਤੇ ਜਦੋਂ ਅੱਗ ਲਾਈ ਜਾਂਦੀ ਸੀ ਫਿਰ ਅੱਗ ਬਾਲਣੀ ਪੈਂਦੀ ਸੀ, ਉਹਨੂੰ ਪਲੀਤਾ ਧੁਖਾਉਣਾ ਕਹਿੰਦੇ ਆ।
ਬਹੁ ਸ਼ਬਦ ਤੜਾਪਨ ਹੋਣ ਲਾਗ।
ਤੇ ਜਦੋਂ ਬੰਦੂਕ ਚੱਲਦੀ ਤੜਾ ਭੜ ਤੜਾ ਭੜ ਆਵਾਜ਼ਾਂ ਆਉਂਦੀਆਂ ਨੇ।
ਛੁਟ ਗੁਲਕਾ ਜਵਾਲਾ ਜਾਗ ਜਾਗ।
ਗੋਲੀਆਂ ਚੱਲਦੀਆਂ, ਗੋਲੀ ਨਿਕਲਣ ਦੇ ਨਾਲ ਅੱਗ ਨਿਕਲਦੀ ਹੈ ਬੰਦੂਕ ਦੀ ਨਾਲੀ ਦੇ ਵਿੱਚੋਂ।
ਬੜ ਉਠਿਓ ਤੂਮ ਲੇ ਗਗਨ ਅਕਸ਼ਾਏ।
ਤੇ ਜਦੋਂ ਗੋਲੀ ਚੱਲਦੀ ਧੂੰਆਂ ਬੜਾ ਨਿਕਲਦਾ ਹੈ।
ਰਜ ਚੜੀ ਉਰਦ ਰਖ ਨਹਿ ਦਿਖਾਏ।
ਤੇ ਸਾਧ ਸੰਗਤ ਅਸਮਾਨ ਵਿੱਚ ਗਰਦ ਧੂੜ ਚੜ੍ਹੀ ਹੋਈ ਹੈ, ਸੂਰਜ ਵੀ ਦਿਖਾਈ ਨਹੀਂ ਦਿੰਦਾ।
ਪਟ ਪੀਰੇ ਭੇਰ ਲਲਕਾਰ ਬੋਲ।
ਸੂਰਮੇ ਲੜ ਰਹੇ ਹੈ ਤੇ ਲਲਕਾਰੇ ਮਾਰਦੇ ਐ।
ਇਤ ਉਤ ਤਵਾਏ ਪਰ ਗਿਰਤ ਡੋਲ।
ਇੱਧਰ ਉੱਧਰ ਨੂੰ ਘੋੜਿਆਂ ਤੇ ਭਟਕਦੇ ਘੁੰਮਦੇ ਫਿਰ ਰਹੇ ਐ।
ਮਿਲ ਗਏ ਸੂਰ ਇਮ ਆਪਸ ਮਾਹੇ।
ਇਉਂ ਸੂਰਮੇ ਲੜਦੇ ਇੱਕ ਦੂਜੇ ਦੇ ਵਿੱਚ ਵੱਜ ਰਹੇ ਐ,
ਦ્વੈ ਨਦੀ ਬਹਿਤ ਇਕ ਥਾਨ ਜਾਹੇ।
ਜਿਵੇਂ ਨਦੀਆਂ ਇੱਕੋ ਹੀ ਥਾਂ ਦੋ ਇਕੱਠੀਆਂ ਹੋ ਗਈਆਂ ਹੋਣ।
ਤੁਰਕਾਨ ਸੋਨ ਉਡੀ ਬਿਸਾਲ।
ਤੁਰਕਾਨ ਸੈਨ ਉਮੜੀ ਵਿਸਾਲ, ਗੁਲਕਾਨ ਮਾਰ ਗੋਲੇ ਉਤਾਲ। ਜੱਟੂ ਪ੍ਰਚੰਡ ਕੋ ਕੋਹਿ ਰਲੀਨ, ਤਰੰਗੰਤ ਹਵਾਏ ਆਗੇ ਸੁੱਕੀ। ਤੁਰਕਾਂ ਦੀ ਫੌਜ ਚੜ੍ਹ ਕੇ ਨੂੰ ਆਈ ਅੱਗੇ, ਭਾਈ ਜੱਟੂ ਵਾਲੇ ਜੱਥੇ ਦੇ ਉੱਤੇ ਹਾਵੀ ਹੋਣ ਲੱਗੀ, ਕਿਉਂਕਿ ਉਹਨਾਂ ਦੀ ਫੌਜ ਜ਼ਿਆਦਾ। ਭਾਈ ਜੀ ਨੂੰ ਵਿਚਾਲੇ ਘੇਰ ਲਿਆ ਹੈ,
ਵਧ ਗਏ ਬਹੁਤ ਕਰ ਮਾਰ ਮਾਰ।
ਕਿਉਂਕਿ ਗੁਰੂ ਕੇ ਸੂਰਮੇ ਮਾਰਦੇ ਮਾਰਦੇ ਉਹਨਾਂ ਦੀ ਫੌਜ ਦੁਸ਼ਮਣਾਂ ਦੀ ਵਿੱਚ ਜਾ ਵੜੇ, ਅੱਗੇ ਵੱਧ ਗਏ।
ਹੋਏ ਨਿਕਟ ਜਾਏ ਤੁਪਕਨ ਪ੍ਰਹਾਰ।
ਚਾਹੁੰਦੇ ਐ ਵੀ ਦੁਸ਼ਮਣ ਦੇ ਨੇੜੇ ਜਾ ਕੇ ਗੋਲੀ ਸੀਨੇ ਵਿੱਚ ਦਾਗ ਦਈਏ।
ਤਬ ਕਹਿਓ ਮੁਹੰਮਦ ਖਾਨ ਦੇਖ।
ਜਦੋਂ ਭਾਈ ਜੱਟੂ ਦੀ ਫੌਜ ਉੱਤੇ ਹੀ ਚੜ੍ਹ ਗਈ, ਉਹਨਾਂ ਦੇ ਸਾਹਮਣੇ ਵਾਲੇ ਸੂਰਮੇ ਮੁਹੰਮਦ ਖਾਨ ਨੇ ਆਖਿਆ,
ਇਨ ਲਿਓ ਪ੍ਰਥਕ ਕਰ ਜੇ ਅਸ਼ੇਖ।
ਕਹਿਣ ਲੱਗਾ ਇਹਨਾਂ ਨੂੰ ਵੱਖਰੇ ਕਰ ਲਓ ਜੱਥੇ ਨਾਲੋਂ, ਅਗਰ ਵੱਖਰੇ ਕਰ ਲਓ ਤਾਂ ਫਿਰ ਦੁਸ਼ਮਣ ਦੀ ਮਾਰ ਵਿੱਚ ਆ ਜਾਣਗੇ।
ਪਟ ਅਗਰ ਰੋਕ ਬਹੁ ਸਾਵਧਾਨ।
ਅਗਲੇ ਸੂਰਮੇ ਬੜੇ ਸਾਵਧਾਨ ਹੋਏ।
ਇਕ ਬਾਰ ਪਰਹੋ ਸਭ ਕਰਹੁ ਹਾਨ।
ਆਖਣ ਲੱਗਾ ਇੱਕੋ ਹੀ ਵਾਰ ਹੱਲਾ ਮਾਰੋ ਸਾਵਧਾਨੀ ਨਾਲ।
ਸੁਨ ਸੈਨਪਤੀ ਕੇ ਬਾਕ ਬੀਰ।
ਸੈਨਾਪਤੀ ਜਿਹੜਾ ਇਹਨਾਂ ਦੇ ਜੱਥੇ ਦਾ ਸੀ ਸਾਹਮਣੇ ਵਾਲੇ ਦੁਸ਼ਮਣਾਂ ਦਾ, ਉਹਦੀ ਗੱਲ ਸੁਣ ਕੇ
ਫਿਰ ਗਏ ਅਗਰ ਲੈ ਕੇ ਤੀਰ।
ਅੱਗੇ ਨੂੰ ਵਧੇ ਭਾਈ ਜੱਟੂ ਨੂੰ ਘੇਰਨ ਵਾਸਤੇ।
ਜੱਟੂ ਨਾ ਤਰਾਸਤ ਚਿਤ ਤਨਕ ਕੀਨ।
ਭਾਈ ਜੱਟੂ ਨੇ ਬਿਲਕੁਲ ਡਰ ਨਾ ਮੰਨਿਆ, ਉਹਨੂੰ ਕਾਹਦਾ ਡਰ ਹੋਵੇ।
ਲਲਕਾਰ ਸੁਪਟ ਗਣ ਤੀਰ ਦੀਨ।
ਤੇ ਸਾਧ ਸੰਗਤ ਲਲਕਾਰਾ ਮਾਰਿਆ ਦੁਸ਼ਮਣਾਂ ਵੱਲ ਨੂੰ,
ਇਕ ਬਾਰ ਮਾਰ ਗੁਲਕਾ ਗਿਰਾਏ।
ਤੇ ਇੱਕੋ ਹੀ ਵਾਰ ਆਪਣੇ ਸਾਥੀਆਂ ਨੂੰ ਆਖਿਆ ਗੋਲੀਆਂ ਮਾਰੋ। ਬੰਦੂਕਾਂ ਭਰੀਆਂ, ਗੋਲੀਆਂ ਚੱਲੀਆਂ, ਕਿੰਨੇ ਹੀ ਦੁਸ਼ਮਣ ਮਾਰ ਸੁੱਟੇ।
ਪਟ ਪਰੇ ਉਥਲ ਲਗ ਮਰਤਕਾਏ।
ਤੇ ਸਾਧ ਸੰਗਤ ਕਿਤੇ ਦੋ ਸੌ ਬੰਦੂਕ ਇਕੱਠੀ ਚੱਲ ਜਾਏ, ਗੋਲੀ ਤਾਂ ਇੱਕ ਦੇ ਵੱਜੇ ਤੇ ਪੰਜਾਹ ਜਣੇ ਪਿੱਛੇ ਭੱਜ ਜਾਂਦੇ। ਇਹ ਸਮਝ ਲਓ, ਕਈ ਵਾਰੀ ਕਈ ਕਈ ਬੰਦੇ ਕਹਿੰਦੇ ਇੱਕੋ ਹੀ ਬੰਦੂਕ ਹੈ ਜੀ, ਇੱਕੋ ਹੀ ਰਿਵਾਲਵਰ ਆ ਉਹਦੇ ਕੋਲ, ਸੌ ਬੰਦਾ ਆਉਂਦਾ ਹੋਵੇ ਸੌ, ਤੇ ਇੱਕ ਬੰਦੇ ਕੋਲ ਸ਼ਸਤਰ ਹੋਵੇ, ਇੱਕ ਦੇ ਵੱਜ ਜਾਏ ਬਸ, ਤੇ ਭੱਜਦਿਆਂ ਨੂੰ ਰਾਹ ਨਹੀਂ ਲੱਭਦੇ ਵੱਡੇ ਵੱਡੇ ਬੰਦੇ। ਸਾਧ ਸੰਗਤ ਇੱਕ ਦੂਜੇ ਦੇ ਉੱਤੋਂ ਦੀ ਛਾਲਾਂ ਮਾਰ ਮਾਰ ਨੱਠਦੇ। ਇਹ ਸ਼ਸਤਰ ਐਵੇਂ ਨਹੀਂ ਗੁਰੂ ਪਾਤਸ਼ਾਹ ਨੇ ਤੁਹਾਨੂੰ ਦਿੱਤੇ ਬਖਸ਼ੇ। ਤਾਂ ਇਸ ਤਰੀਕੇ ਗੁਰੂ ਕੇ ਸੂਰਮਿਆਂ ਨੇ ਬੰਦੂਕਾਂ ਚਲਾਈਆਂ, ਦੋ ਸੌ ਬੰਦੂਕ ਜਾ ਕੇ ਯੋਧਿਆਂ ਦੇ ਵੱਜਦੀ ਤੇ ਧਰਤੀ ਤੇ ਦੁਸ਼ਮਣ ਡਿੱਗਦੇ ਐ।
ਕਿਸ ਹੋਣ ਸੀਸ ਫੂਟਿਓ ਮਰੰਤ।
ਗੋਲੀ ਚੱਲਦੀ ਕਿਸੇ ਦਾ ਸਿਰ ਫੁੱਟ ਗਿਆ, ਕੋਈ ਮਰ ਗਿਆ,
ਕਿਸ ਕੇਰ ਬਦਨ ਗੁਲਕਾ ਪੁਰੰਤ।
ਤੇ ਗੋਲੀ ਕਿਸੇ ਦੇ ਸਰੀਰ ਨੂੰ ਭੰਨ ਦਿੰਦੀ ਹੈ,
ਕਿਸ ਹਿਰਦਾ ਬਿਦਰਿਅਨ ਪਰਤ ਭੂਮ।
ਕਿਸੇ ਦੇ ਛਾਤੀ ਵਿੱਚ ਵੱਜਦੀ ਤੇ ਬੰਨਿਆ ਜਾਂਦਾ ਹੈ ਦਿਲ,
ਕਿਸ ਉਦਰ ਲੱਗੀ ਕਾਇਲ ਸਕੂਮ।
ਕਿਸੇ ਦੇ ਢਿੱਡ 'ਚ ਵੱਜ ਗਈ ਤੇ ਗੋਲੀ ਜਦ ਵੱਜਦੀ ਐ ਸਾਧ ਸੰਗਤ ਮੋਹਰਾ ਕੱਢ ਦਿੰਦੀ ਹੈ।
ਕਿਸ ਬਾਹਾਂ ਟੂਟ ਕਿਸ ਟਾਂਗ ਟੂਟ।
ਕਿਸੇ ਦੀ ਬਾਂਹ ਤੇ ਕਿਸੇ ਦੀ ਲੱਤ ਟੁੱਟ ਗਈ।
ਬਹੁ ਤੁਪਕ ਸ਼ੋਰ ਦਲ ਅਧਿਕ ਜੂਟ।
ਬੜੀਆਂ ਗੋਲੀਆਂ ਚੱਲੀਆਂ, ਬੜਾ ਵੱਡਾ ਦਲ ਐਨ ਸਾਧ ਸੰਗਤ ਜੰਗ ਵਿੱਚ ਲੱਗਿਆ ਹੈ।
ਬਹੁ ਗਿਰੇ ਸਿੱਖ ਤੁਰਕਾਨ ਸੰਗ।
ਬਹੁਤ ਤੁਰਕ ਡਿੱਗੇ ਸਿੱਖਾਂ ਦੇ ਨਾਲ ਲੜਦੇ ਹੋਏ।
ਕਿਤ ਮਰੇ ਪਰੇ ਦੀਰਘ ਤੁਰੰਗ।
ਕੁਝ ਗੁਰੂ ਕੇ ਸਿੰਘ ਸੂਰਮੇ ਵੀ ਸਾਧ ਸੰਗਤ ਮੈਦਾਨੇ ਜੰਗ ਵਿੱਚ ਡਿੱਗ ਗਏ
ਕਿਤਹੂੰ ਭਜੰਤ ਸ਼ੂਸ਼ੇ ਪਲਾਣ।
ਤੇ ਕਈ ਘੋੜੇ ਮਾਰੇ ਗਏ। ਕਈ ਘੋੜੇ ਸੂਰਮਿਆਂ ਤੋਂ ਬਿਨਾਂ ਮੈਦਾਨੇ ਜੰਗ ਵਿੱਚ ਭੱਜੇ ਫਿਰਦੇ ਹਨ।
ਕਿਤ ਘਾਏ ਸਹਿਤ ਦਰੜੇ ਕੇ ਕਾਣ।
ਕਿਤੇ ਸੂਰਮਿਆਂ ਨੂੰ ਘੋੜੇ ਦਰੜਦੇ ਜਾਂਦੇ ਹਨ।
ਜੱਟੂ ਸੋ ਕੀਰਤ ਬੜ ਕੀਨ ਜੁਧ।
ਭਾਈ ਜੱਟੂ ਨੇ ਜੱਟੂ ਸੋ ਕਿਰੀਤ ਬੜ ਕੀਨ ਜੁਧ, ਗਨ ਤੁਰਕ ਮਾਰ ਮਾਰਤ ਸੋ ਕ੍ਰੁੱਧ, ਪਿਖ ਜਥੇਦਾਰ ਕਲਿਆਣ ਨਾਮ, ਸੋ ਭਇਓ ਅਗਰ ਬੜ ਜੰਗ ਧਾਮ। ਭਾਈ ਜੱਟੂ ਜੀ ਨੂੰ ਘੇਰ ਲਿਆ ਦੁਸ਼ਮਣਾਂ ਨੇ ਤੇ ਗੋਲੀਆਂ ਚੱਲ ਰਹੀਆਂ ਨੇ। ਜਦੋਂ ਭਾਈ ਕਲਿਆਣੇ ਨਾਂ ਦੇ ਜਥੇਦਾਰ ਦੂਜੇ ਜਥੇ ਦੇ ਸੂਰਮੇ ਨੇ ਵੇਖਿਆ ਭਾਈ ਜੱਟੂ ਨੂੰ ਘੇਰ ਲਿਆ ਹੈ,
ਤੁਪਕੰਤ ਤੜਾਕ ਬਹੁ ਸ਼ੋਰ ਸ਼ੋਰ।
ਉਹਨੇ ਉਸੇ ਵੇਲੇ ਬੰਦੂਕਾਂ ਦੇ ਫੈਰ ਕੀਤੇ।
ਹੱਥ ਕਰੇ ਤੁਰਕ ਤਨ ਫੋਰ ਫੋਰ।
ਜਿਹੜੇ ਭਾਈ ਜੱਟੂ ਜੀ ਦੇ ਆਲੇ ਦੁਆਲੇ ਦੁਸ਼ਮਣ ਸਨ, ਕਈਆਂ ਦੇ ਮਾਰ ਮਾਰ ਗੋਲੀਆਂ ਦੁਸ਼ਮਣਾਂ ਨੂੰ ਭੰਨ ਦਿੱਤਾ।
ਜੋ ਹੁਤੇ ਅਗਰ ਕੁਛ ਮਾਰ ਦੀਨ।
ਜਿਹੜੇ ਅੱਗੇ ਚੜ੍ਹ ਕੇ ਆਏ ਕੁਝ ਮਾਰ ਮੁਕਾਏ ਕਲਿਆਣ ਜੀ ਨੇ।
ਕੁਛ ਚਲੇ ਭਾਜ ਉਰ ਤਰਾਸ ਲੀਨ।
ਜਦੋਂ ਦੂਜਾ ਜੱਥਾ ਆਇਆ, ਗੋਲੀਆਂ ਚੱਲੀਆਂ ਤੇ ਜਿਹੜੇ ਚੜ੍ਹ ਕੇ ਆ ਰਹੇ ਸਨ ਅੱਗੇ ਵੱਧਦੇ ਪਿੱਛੇ ਮੁੜ ਗਏ।
ਕਰ ਹਲਾਹੂਲ ਰੋਕੇ ਪ੍ਰਚੰਡ।
ਆ ਸਿੱਖਾਂ ਨੇ ਹੱਲਾ ਕਰਕੇ ਬੜਾ ਜ਼ੋਰ ਦਾ ਭਾਰੀ ਦੁਸ਼ਮਣ ਨੂੰ ਰੋਕਿਆ ਹੈ।
ਫਿਰ ਹਟੈ ਬੀਰ ਫੋਰੰਤ ਤੁੰਡ।
ਤੇ ਜਿਹੜੇ ਭੱਜੇ ਜਾਂਦੇ ਨੇ, ਗੋਲੀਆਂ ਚੱਲਦੀਆਂ, ਮੈਦਾਨੇ ਜੰਗ ਵਿੱਚ ਸੂਰਮੇ ਸਿਰ ਫੁੱਟ ਰਹੇ ਆ।
ਤੁਰਕਾਨ ਸੈਨ ਸਭ ਮੋਰ ਦੀਨ।
ਤੁਰਕਾਂ ਦੀ ਜਿਹੜੀ ਅੱਗੇ ਸੈਨ ਆਉਂਦੀ, ਪਹਿਲਾ ਜਥਾ ਪਿਛਾਂ ਨੂੰ ਮੋੜ ਦਿੱਤਾ।
ਰਿਸ ਪਰੇ ਸੁਭ ਟਰਨ ਅਧਿਕ।